ਰਾਜਵੀਰ ਜਵੰਦੇ ਦਾ ਬੇਟਾ ਦਿਲਾਵਰ, ਜਿਸ ਦੀ ਕਿ ਤਬੀਅਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਆ। ਡਾਕਟਰਾਂ ਨੇ ਵੀ ਦਿਲਾਵਰ ਦੀ ਮਾਂ ਨੂੰ ਕਿਹਾ ਕਿ ਤੁਸੀਂ ਇਸ ਦਾ ਵਿਸ਼ੇਸ਼ ਧਿਆਨ ਰੱਖੋ, ਖਾਸ ਧਿਆਨ ਰੱਖੋ, ਕਿਉਂਕਿ ਉਹ ਛੋਟਾ ਬੱਚਾ ਛੋਟਾ ਬੱਚਾ ਜਿਹੜਾ ਉਹ ਮਨੋਵਿਗਿਆਨਿਕ ਤੌਰ ਤੇ ਡਿੱਗਦਾ ਜਾ ਰਿਹਾ, ਕਿਉਂਕਿ ਅਜਿਹਾ ਕਦੇ ਉਸਨੇ ਨਹੀਂ ਦੇਖਿਆ ਜੋ ਉਸਦੇ ਘਰ ਵਿੱਚ ਵਾਪਰਿਆ। ਕਿਉਂਕਿ ਜਦੋਂ ਕਿਸੇ ਪੁੱਤ ਤੋਂ ਉਸਦੇ ਪਿਓ ਦਾ ਸਾਇਆ ਤੇ ਉਸਦਾ ਹੱਥ ਸਿਰ ਤੋਂ ਉੱਠਦਾ, ਤਾਂ ਸਿਰਫ ਇਹ ਤਕਲੀਫ ਉਹੀ ਜਾਣ ਸਕਦਾ ਜਿਸ ਦਾ ਪਿਓ ਇਸ ਜਹਾਨ ਤੋਂ ਚਲਾ ਗਿਆ। ਕਿਉਂਕਿ ਆਪਾਂ ਸਿਰਫ ਗੱਲਾਂ ਕਰ ਸਕਦੇ ਹਾਂ, ਇਹ ਜਿਸ ਤੇ ਬੀਤਦੀ ਆ ਉਹੀ ਦੱਸ ਸਕਦਾ ਕਿ ਉਸਦੇ ਦਿਲ ਉੱਪਰ ਕੀ ਬੀਤਦੀ ਆ। ਦਿਲਾਵਰ ਅਕਸਰ ਹੀ ਆਪਣੀ ਮਾਂ ਨੂੰ ਪੁੱਛਦਾ ਰਹਿੰਦਾ ਕਿ ਉਸਦੇ ਪਾਪਾ ਕਦੋਂ ਆਉਣਗੇ। ਉਸ ਬੱਚੇ ਨੂੰ ਲੱਗਦਾ ਕਿ ਉਸਦੇ ਪਿਤਾ ਜਿੱਦਾਂ ਪਹਿਲਾਂ ਸ਼ੋਅ ਲਾਉਣ ਜਾਂਦੇ ਸੀ ਤੇ ਦੋ ਤਿੰਨ ਦਿਨ ਤੋਂ ਬਾਅਦ ਵਾਪਸ ਆਉਂਦੇ ਸੀ, ਉਸ ਨੂੰ ਬਹੁਤ ਸਾਰਾ ਪਿਆਰ ਕਰਦੇ ਸੀ। ਬੱਚੇ ਨੂੰ ਸ਼ਾਇਦ ਇੰਜ ਹੀ ਮਹਿਸੂਸ ਹੁੰਦਾ ਕਿ ਉਸਦਾ ਪਾਪਾ, ਉਸਦਾ ਪਿਤਾ ਸ਼ੋਅ ਲਾਉਣ ਗਿਆ ਤੇ ਜਲਦ ਹੀ ਵਾਪਸ ਘਰ ਆਵੇਗਾ, ਉਸ ਨਾਲ ਖੇਡੇਗਾ, ਉਸ ਨੂੰ ਪਿਆਰ ਕਰੇਗਾ, ਉਸ ਨੂੰ ਚੱਕ ਕੇ ਖਿਡਾਏਗਾ ਤੇ ਉਸ ਨੂੰ ਕਿਤੇ ਘੁਮਾਉਣ ਫਿਰਾਉਣ ਲੈ ਕੇ ਜਾਏਗਾ। ਪਰ ਇਹ ਗੱਲਾਂ ਉਸ ਛੋਟੇ ਬੱਚੇ ਨੂੰ ਨਹੀਂ ਪਤਾ ਕਿ ਹੁਣ ਉਸਦਾ ਪਿਤਾ ਇੰਨੀ ਦੂਰ ਚਲਾ ਗਿਆ ਜਿਹੜਾ ਕਦੇ ਵੀ ਵਾਪਸ ਇਸ ਦੁਨੀਆ ਉੱਪਰ ਨਹੀਂ ਆਵੇਗਾ। ਪਹਿਲਾਂ ਸਕੂਲ ਦੇ ਟੀਚਰਾਂ ਨੇ ਵੀ ਦੱਸਿਆ ਸੀ ਕਿ ਇਹ ਛੋਟਾ ਬੱਚਾ ਅਕਸਰ ਕਲਾਸ ਵਿੱਚ ਉਦਾਸ ਰਹਿੰਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਸ ਉੱਪਰ ਵੀ ਵਿਸ਼ੇਸ਼ ਧਿਆਨ ਦਿਓ, ਕਿਉਂਕਿ ਜਦੋਂ ਦਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਗਿਆ ਤਾਂ ਇਹ ਗੱਲ ਸਾਰਿਆਂ ਲਈ ਮੰਨਣੀ ਬੜੀ ਔਖੀ ਹੈ ਕਿ ਇੰਨਾ ਪਿਆਰਾ ਗਾਇਕ, ਕਿਉਂਕਿ ਕਿਸੇ ਨੂੰ ਯਕੀਨ ਨਹੀਂ ਆਉਂਦਾ। ਅਕਸਰ ਹੀ ਉਸਦੇ ਜਦੋਂ ਗੀਤ ਸੁਣਦੇ ਆ, ਸਭ ਨੂੰ ਇੰਜ ਲੱਗਦਾ ਕਿ ਇਹ ਹਲੇ ਕੋਈ ਨਵਾਂ ਗੀਤ ਕੱਢੇਗਾ। ਜਿਵੇਂ ਹੁਣ ਉਸਦੀ ਫਿਲਮ ਆਉਣ ਵਾਲੀ ਆ ਰਾਜਵੀਰ ਜਵੰਦੇ ਦੀ ਯਮਲਾ, ਜਦੋਂ ਉਸਦੀ ਮਾਂ ਤੇ ਲੜਕੀ ਬੇਟੀ ਉਸਦੀ ਜਦੋਂ ਉਹਨਾਂ ਨੇ ਕਾਨਫਰੰਸ ਤੇ ਸੱਦੇ ਪ੍ਰਮੋਸ਼ਨ ਕਰਨ ਲਈ, ਤਾਂ ਟ੍ਰੇਲਰ ਉਹਨਾਂ ਨੇ ਜਦੋਂ ਸਕਰੀਨ ਉੱਪਰ ਚਲਾਇਆ ਤਾਂ ਇੰਜ ਲੱਗਦਾ ਸੀ ਸਾਰਿਆਂ ਦੇ ਹੀ ਲੂੰ ਕੰਡੇ ਖੜੇ ਹੋ ਗਏ। ਜਦੋਂ ਰਾਜਵੀਰ ਜਵੰਦਾ ਅੱਗੇ ਆਇਆ, ਇੰਜ ਲੱਗੇ ਜਿੱਦਾਂ ਹੁਣੇ ਹੀ ਰਾਜਵੀਰ ਜਵੰਦਾ ਉਸ ਵੱਡੀ ਐਲ ਸੀ ਡੀ ਚੋਂ ਬਾਹਰ ਨਿਕਲ ਕੇ ਆਪਣੀ ਬੇਟੀ ਨਾਲ ਗੱਲਾਂ ਬਾਤਾਂ ਕਰੇਗਾ, ਆਪਣੀ ਮਾਂ ਨਾਲ ਗੱਲਾਂ ਬਾਤਾਂ ਕਰੇਗਾ। ਸਾਰੇ ਕਲਾਕਾਰਾਂ ਦੀਆਂ ਅੱਖਾਂ ਉਸ ਸਮੇਂ ਨਮ ਹੋ ਗਈਆਂ, ਸਾਰੇ ਹੀ ਹਾਲ ਵਿੱਚ ਚੁੱਪੀ ਛਾ ਗਈ। ਪਰ ਸਾਰਿਆਂ ਨੂੰ ਪਤਾ ਕਿ ਅਜਿਹਾ ਨਹੀਂ ਹੋਣ ਵਾਲਾ। ਵੱਡੇ ਐਕਟਰਾਂ ਨੇ ਕਿਹਾ ਕਿ ਅਸੀਂ ਜੋ ਸਿੰਗਰ ਇਸ ਦੁਨੀਆ ਤੋਂ ਚਲੇ ਗਏ, ਜਿੱਦਾਂ ਜਸਵਿੰਦਰ ਭੱਲਾ ਹੋ ਗਿਆ, ਰਾਜਵੀਰ ਜਵੰਦਾ ਹੋ ਗਿਆ, ਇਹਨਾਂ ਨੂੰ ਅਸੀਂ ਫਿਲਮਾਂ ਦੇ ਵਿੱਚ ਏ ਆਈ ਨਾਲ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਇਹਨਾਂ ਦੇ ਪਿਆਰ ਨੂੰ ਵੀ ਹੌਸਲਾ ਮਿਲਦਾ ਰਹੇ।
ਉਹ ਇਕੱਲਾ ਨਾ ਮਹਿਸੂਸ ਕਰੇ, ਉਸ ਦੇ ਬੱਚਿਆਂ ਨੂੰ ਵੀ ਆਪਣੇ ਬਾਪ ਨੂੰ ਵੇਖ ਕੇ ਖੁਸ਼ੀ ਮਹਿਸੂਸ ਹੋਵੇ ਕਿ ਉਹਨਾਂ ਦਾ ਪਿਤਾ ਫਿਲਮਾਂ ਦੇ ਵਿੱਚ ਹੈ, ਕੰਮ ਕਰਨ ਗਿਆ। ਰਾਜਵੀਰ ਦੇ ਜਾਣ ਦਾ ਦੁੱਖ ਤਾਂ ਸਾਰਿਆਂ ਨੂੰ ਹੀ ਸੀ। ਆਪਾਂ ਵੇਖਿਆ ਜਦੋਂ ਉਸ ਦਾ ਅੰਤਿਮ ਸੰਸਕਾਰ ਸੀ ਤਾਂ ਲੋਕ ਕਿੱਦਾਂ ਕਾਫਲੇ ਦੇ ਕਾਫਲੇ ਉਸ ਦੇ ਪਿੰਡ ਵੱਲ ਗਏ। ਸੋਸ਼ਲ ਮੀਡੀਆ ਤੇ ਤਾਂ ਇੱਕ ਤਰ੍ਹਾਂ ਦਾ ਭੁਚਾਲ ਹੀ ਛਾ ਗਿਆ ਕਿ ਐਡੇ ਵੱਡੇ ਸਿੰਗਰ ਨਾਲ ਸੜਕ ਹਾਦਸਾ ਹੋ ਗਿਆ, ਉਹ ਵੀ ਅਵਾਰਾ ਪਸ਼ੂਆਂ ਕਾਰਨ। ਕਿਉਂਕਿ ਸਾਰੇ ਸੋਸ਼ਲ ਮੀਡੀਆ ਤੇ ਗੱਲਾਂ ਕਰ ਰਹੇ ਸੀ ਕਿ ਅਸੀਂ ਸਾਰੇ ਗਊ ਟੈਕਸ ਦਿੰਨੇ ਆ, ਪਰ ਫਿਰ ਵੀ ਇਹਨਾਂ ਦੀ ਕੋਈ ਸਾਂਭ ਸੰਭਾਈ ਨਹੀਂ। ਇਹ ਇੱਕ ਵੱਡਾ ਕਲਾਕਾਰ ਕਰਕੇ ਇਸ ਦਾ ਮੁੱਦਾ ਉੱਠ ਖੜਿਆ। ਰੋਜ਼ਾਨਾ ਹੀ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ ਇਸ ਐਕਸੀਡੈਂਟ ਕਾਰਨ ਇਸ ਦੁਨੀਆ ਤੋਂ ਚਲੇ ਜਾਂਦੇ ਆ। ਸਾਰਿਆਂ ਨੂੰ ਕੇਰਾਂ ਬੜਾ ਰੌਲਾ ਪਾਇਆ ਕਿ ਭਾਈ ਇਹਨਾਂ ਦਾ ਕੋਈ ਹੱਲ ਕਰੋ, ਬੜੀਆਂ ਚੈਰਿਟੀਆਂ ਅੱਗੇ ਆਈਆਂ ਕਿ ਸਾਨੂੰ ਜ਼ਿੰਮੇਵਾਰੀ ਦਿਓ, ਇਹਨਾਂ ਦਾ ਕੋਈ ਨਾ ਕੋਈ ਤਾਂ ਹੱਲ ਕਰੀਏ ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਕੋਈ ਦੁਰਘਟਨਾ ਨਾ ਹੋ ਸਕੇ। ਅੱਗੇ ਅਸੀਂ ਵੀ ਸਾਰੇ ਇਹੀ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦੇ ਨੂੰ ਦੇ ਪਰਿਵਾਰ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਉਸ ਦੇ ਬੱਚੇ ਸਦਾ ਤੰਦਰੁਸਤ ਰਹਿਣ, ਉਸ ਦੇ ਬੇਟਾ ਤੇ ਬੇਟੀ ਹੱਸਦੇ ਖੇਡਦੇ ਰਹਿਣ, ਤਾਂ ਜੋ ਆਉਣ ਵਾਲੀ ਜ਼ਿੰਦਗੀ ਉਹਨਾਂ ਦੀ ਵਧੀਆ ਲੰਘ ਸਕੇ।